Hans Raj Hans ਤੋਂ ਜਵਾਬ ਮੰਗ ਲਿਆ ਗਿਆ। ਕਿਸਾਨਾਂ ਦੇ ਵਿਰੁੱਧ Hans Raj Hans ਨੇ ਬੜੀ ਤਿੱਖੀ ਤੇ ਧਮਕੀ ਭਰੀ ਬਿਆਨਬਾਜ਼ੀ ਕੀਤੀ ਸੀ, ਤਾਂ 2 ਦਿਨਾਂ 'ਚ ਹੰਸਰਾਜ ਨੇ ਜਵਾਬ ਦੇਣਾ। ਜਵਾਬ ਹੰਸਰਾਜ ਕੀ ਦਊਗਾ? ਉਹੋ ਜਿਹਾ ਹੀ ਦਊਗਾ ਜਿਹੋ ਜਿਹਾ ਬਿਆਨ ਦੇਣ ਤੋਂ ਅਗਲੇ ਦਿਨ ਬਾਅਦ ਉਹਨੇ ਮੀਡੀਆ ਸਾਹਮਣੇ ਆਪਣਾ ਸਾਰਾ ਕੁਝ ਹੀ ਬਦਲ ਦਿੱਤਾ ਸੀ ਕਿ ਮੇਰੀ ਗੱਲ ਦਾ ਮਤਲਬ ਆਹ ਨਹੀਂ ਸੀ, ਮੇਰੀ ਗੱਲ ਦਾ ਮਤਲਬ ਉਹ ਨਹੀਂ ਸੀ। ਇਸ ਤਰ੍ਹਾਂ ਦਾ ਹੀ ਜਿਹੜਾ ਜਵਾਬ ਉਹ ਚੋਣ ਅਧਿਕਾਰੀ ਨੂੰ, ਰਿਟਰਨਿੰਗ ਚੋਣ ਅਫਸਰ ਨੂੰ ਦਿੱਤਾ ਜਾਊਗਾ। ਹੁਣ ਰਿਟਰਨਿੰਗ ਚੋਣ ਅਫਸਰ ਕੀ ਕਾਰਵਾਈ ਕਰਨਗੇ? ਦੇਖੋ, ਪਿਛਲੇ ਦਿਨੀ ਨਰਿੰਦਰ ਮੋਦੀ ਹੋਰਾਂ ਨੇ ਖੁਦ ਮੁਸਲਮ ਭਾਈਚਾਰੇ ਬਾਰੇ ਰਾਜਸਥਾਨ ਦੇ ਵਿੱਚ ਬਹੁਤ ਹੀ ਵੱਡੀਆਂ ਤੇ ਭੱਦੀਆਂ ਟਿੱਪਣੀਆਂ ਕਰ ਦਿੱਤੀਆਂ ਸੀ। ਇੱਥੋਂ ਤੱਕ ਕਿ ਮੁਸਲਮ ਭਾਈਚਾਰੇ ਨੂੰ ਘੁਸਪੈਠੀਏ ਤੱਕ ਕਹਿ ਦਿੱਤਾ ਸੀ, ਤੇ ਚੋਣ ਅਧਿਕਾਰੀਆਂ ਨੇ ਜਾਂ ਚੋਣ ਕਮਿਸ਼ਨ ਨੇ ਕੋਈ ਸਖਤ ਕਾਰਵਾਈ ਉਹਨਾਂ ਤੇ ਨਹੀਂ ਕੀਤੀ। ਸਖਤ ਤਾਂ ਕੀ, ਸਿੱਧਾ ਨੋਟਿਸ ਵੀ ਨਹੀਂ ਭੇਜਿਆ। ਨੋਟਿਸ ਭੇਜਿਆ JP Nadda, ਜਿਹੜਾ BJP ਦਾ ਪ੍ਰਧਾਨ ਹੈ, ਉਹਨੂੰ, ਤੇ ਉਸ ਤੋਂ ਬਾਅਦ ਕਾਰਵਾਈ ਕੀ ਹੋਈ ਅੱਜ ਤੱਕ ਪਤਾ ਨਹੀਂ ਲੱਗਿਆ ਤੇ ਸ਼ਾਇਦ ਕਦੇ ਵੀ ਪਤਾ ਨਾ ਲੱਗੇ। ਕਈ ਵਾਰੀ ਚੋਣ ਅਧਿਕਾਰੀ ਜਿਹੜੇ ਨੇ ਉਹ ਉਸ ਤਰ੍ਹਾਂ ਦੀ ਕਾਰਵਾਈ ਤੇ ਆ ਜਾਂਦੇ ਨੇ, ਜਿਵੇਂ ਇੱਕ ਚੋਣ ਰਿਟਰਨਿੰਗ ਅਫਸਰ ਜਿਹੜਾ ਚੰਡੀਗੜ੍ਹ ਦੀ ਮੇਅਰ ਦੀ ਚੋਣ ਵੇਲੇ ਜਿਹੜਾ ਸੀਗਾ ਤੇ ਜਿਹਨੂੰ ਸੁਪਰੀਮ ਕੋਰਟ ਨੇ ਫਿਰ ਸਖਤ ਝਾੜ ਪਾਈ ਸੀ ਵੀ ਤੁਸੀਂ ਲੋਕਤੰਤਰ ਦਾ ਮਜ਼ਾਕ ਬਣਾ ਰਹੇ ਹੋ, ਇਹ ਕਿਹੜੇ ਹਿਸਾਬ ਦੇ ਨਾਲ ਤੁਸੀਂ ਇੰਨੀਆਂ ਵੋਟਾਂ ਜਿਹੜੀਆਂ ਘੱਟ ਕਰ ਦਿੱਤੀਆਂ ਨੇ। ਸੁਪਰੀਮ ਕੋਰਟ ਨੇ ਸਖਤ ਝਾੜ ਪਾਈ ਸੀ, ਫਟਕਾਰ ਲਾਈ ਸੀ। ਜੇ ਉਹੋ ਜਿਹੇ ਚੋਣ ਅਧਿਕਾਰੀ, ਉਹੋ ਜਿਹੇ ਚੋਣ ਅਫਸਰ ਹੋਣ ਤਾਂ ਫਿਰ ਇੱਥੇ ਕੁਝ ਨਹੀਂ ਹੋ ਸਕਦਾ। ਕੁਝ ਚੋਣ ਅਧਿਕਾਰੀ ਚੰਗੇ ਵੀ ਨੇ ਜਿਹੜੇ ਆਪਣੀ ਜ਼ਿੰਮੇਵਾਰੀ ਨੂੰ ਠੀਕ ਤਰੀਕੇ ਨਾਲ ਨਿਭਾਉਂਦੇ ਨੇ, ਨਿਰਪੱਖਤਾ ਦੇ ਨਾਲ ਕੰਮ ਕਰਦੇ ਨੇ, ਪਰ ਕਈਆਂ ਦੇ ਉੱਪਰ ਵੱਡੇ ਸਵਾਲ ਵੀ ਉੱਠਦੇ ਨੇ। ਸੋ Hans Raj Hans ਜਿਹੜੇ ਨੇ ਉਹ ਹੁਣ ਕੀ ਕਰਨਗੇ, ਇਹਦਾ ਪਤਾ ਆਉਣ ਵਾਲੇ ਦਿਨਾਂ 'ਚ ਲੱਗੇਗਾ। ਮੈਂ ਦੁਬਾਰਾ ਦੱਸ ਦਿਆਂ, ਜਿੰਨੇ ਭੈਣ ਭਰਾ ਤੁਸੀਂ ਜੁੜੇ ਹੋ, ਵੀਡੀਓ ਨੂੰ ਸ਼ੇਅਰ ਕਰੀ ਜਾਇਓ, ਕਿਉਂਕਿ ਚਫੇਰਿਓਂ ਘੇਰਾ Hans Raj Hans ਨੂੰ ਪੈ ਗਿਆ। Hans Raj Hans ਨੇ 2 ਦਿਨ ਪਹਿਲਾਂ ਬੜੀ ਹੀ ਭੱਦੀ ਟਿੱਪਣੀ ਕਿਸਾਨਾਂ ਬਾਰੇ ਕੀਤੀ ਸੀ। ਇੱਥੋਂ ਤੱਕ ਇਹ ਕਹਿਤਾ ਸੀ ਕਿ ਇਹ ਜਿਹੜੇ ਕਿਸਾਨ ਨੇ ਇਹਨਾਂ ਨੂੰ ਬੰਦੇ ਬਣਾਉਣਾ ਤੇ ਇਹਨਾਂ ਜੁੱਤੀਆਂ ਤੋਂ ਬਿਨਾਂ ਬੰਦੇ ਨਹੀਂ ਬਣਨਾ, ਤੇ ਇਹਨਾਂ ਦੇ ਨਾਂ ਨੋਟ ਕਰ ਰਹੇ ਹਾਂ ਤੇ 1 ਤਰੀਕ ਨੂੰ ਵੋਟਾਂ ਪੈ ਜਾਣ, ਫਿਰ ਉਸ ਤੋਂ ਬਾਅਦ ਮੈਂ ਦੇਖੂੰ ਕਿਹੜਾ ਖੱਬੀ ਖਾਨ ਖੰਘਦਾ। ਆਹ ਸ਼ਬਦ Hans Raj Hans ਨੇ ਬੋਲੇ ਤੇ ਉਹੀ Hans Raj Hans ਅਗਲੇ ਦਿਨ ਬਿਆਨ ਬਦਲ ਗਿਆ ਸੀ। ਪਰ Hans Raj Hans ਦੇ ਇਸ ਬਿਆਨ ਦੀ ਚੁਫੇਰਿਓਂ ਨਿਖੇਧੀ ਹੋਈ। ਅਕਾਲੀਆਂ ਨੇ ਵੀ ਕੀਤੀ, ਕਾਂਗਰਸ ਨੇ ਵੀ ਕੀਤੀ, ਆਮ ਆਦਮੀ ਪਾਰਟੀ ਨੇ ਕੀਤੀ, ਸੰਯੁਕਤ ਕਿਸਾਨ ਮੋਰਚਾ, ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਵੀ ਕੀਤੀ, ਤੇ Hans Raj Hans ਨੂੰ ਨੋਟਿਸ ਕਰ ਦਿੱਤਾ ਗਿਆ।
ਸ਼ਿਕਾਇਤ ਕੀਤੀ ਸੀ ਚੋਣ ਅਧਿਕਾਰੀਆਂ ਨੂੰ ਹੰਸਰਾਜ ਦੀ ਇਸ ਬਿਆਨਬਾਜ਼ੀ ਦੀ, ਤੇ ਹੰਸਰਾਜ ਹੰਸ ਨੂੰ ਨੋਟਿਸ ਕੱਢ ਦਿੱਤਾ ਗਿਆ, ਜਵਾਬ ਮੰਗਿਆ ਗਿਆ 24 ਘੰਟਿਆਂ ਦੇ ਵਿੱਚ। ਹੰਸਰਾਜ ਹੰਸ ਤੋਂ 24 ਘੰਟਿਆਂ ਦੇ ਵਿੱਚ ਜਵਾਬ ਮੰਗਿਆ ਗਿਆ ਕਿ ਜਵਾਬ ਦਿਓ, ਤੁਸੀਂ ਇਹ ਬਿਆਨਬਾਜ਼ੀ ਕੀਤੀ ਤੇ ਕਿਉਂ ਕੀਤੀ। ਮੇਰੀ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਤੁਸੀਂ ਕਰਨਾ ਹੁੰਦਾ, ਆਪਣਾ ਕਮੈਂਟ ਲਿਖਿਓ, ਸ਼ੇਅਰ ਕਰਿਓ, ਤੇ ਜਿਨ੍ਹਾਂ ਨੇ ਆਪਣਾ ਇਹ ਪੇਜ ਫੋਲੋ ਨਹੀਂ ਕੀਤਾ, ਪੇਜ ਫੋਲੋ ਕਰ ਲਿਓ, ਤਾਂ ਕਿ ਜਿਹੜਾ ਆਪਣਾ ਪਿਛਲਾ Live Sach TV ਸੀ ਉਹਦੀ ਮੋਨੀਟਾਈਜੇਸ਼ਨ ਸੱਚ ਬੋਲਣ ਕਰਕੇ ਕੈਂਸਲ ਕੀਤੀ ਹੋਈ ਹੈ, ਤੇ ਇਸ ਪੇਜ, ਇਹ ਆਪਣਾ ਨਵਾਂ ਪੇਜ ਹੈ, ਇਹਨੂੰ ਫੋਲੋ ਕਰ ਸਕਦੇ ਹੋ ਚੈਨਲ ਦੇ ਪੇਜ ਨੂੰ। ਸੋ ਮੈਂ ਤੁਹਾਨੂੰ ਦੁਬਾਰਾ ਦੱਸ ਦਿਆਂ ਜੀ, ਹੰਸਰਾਜ ਹੰਸ ਨੂੰ ਨੋਟਿਸ ਕੱਢਿਆ ਗਿਆ ਕਿਸਾਨਾਂ ਦੇ ਵਿਰੁੱਧ ਬਿਆਨਬਾਜ਼ੀ ਕਰਨ ਕਰਕੇ, 2 ਦਿਨਾਂ 'ਚ ਜਵਾਬ ਮੰਗਿਆ ਗਿਆ। ਹੰਸਰਾਜ ਕੀ ਜਵਾਬ ਦਊਗਾ ਇਹ ਆਉਣ ਵਾਲਾ 1-2 ਦਿਨਾਂ ਬਾਅਦ ਪਤਾ ਲੱਗਣਾ। ਜਦੋਂ ਹੀ ਪਤਾ ਲੱਗਿਆ ਤੁਹਾਨੂੰ ਲਾਈਵ ਹੋ ਕੇ ਐਦਾਂ ਹੀ ਦੱਸਾਂਗੇ। ਪਰ ਦੇਖੋ, ਮੂੰਹ 'ਚ ਰਾਮ ਰਾਮ ਤੇ ਬਗਲ 'ਚ ਛੁਰੀ। ਹੰਸਰਾਜ ਹੰਸ ਉਹ ਵਿਅਕਤੀ ਹੈ ਜਿਹੜਾ ਇਹ ਕਹਿੰਦਾ ਹੈ ਕਿ ਮੈਂ ਨਿਮਾਣਾ ਜਿਹਾ ਬੰਦਾ, ਮੈਂ ਫੱਕਰ ਫਕੀਰ ਹਾਂ, ਮੈਂ ਤਾਂ ਫਲਾਣੇ ਡੇਰੇ ਦਾ ਸੰਚਾਲਕ ਹਾਂ, ਮੈਂ ਤਾਂ ਬਾਬੇ ਫਰੀਦ ਦਾ ਬੜਾ ਉਪਾਸ਼ਕ ਹਾਂ। ਬਾਬਾ ਫਰੀਦ ਉਹ ਮਹਾਨ ਇਨਸਾਨ, ਉਹ ਮਹਾਨ ਗੁਰੂ ਪੀਰ ਜਿਨ੍ਹਾਂ ਦੇ ਬਾਣੀ 'ਚ ਮਹਾਵਾਕ ਨੇ, ਉਹ ਕਹਿੰਦੇ ਫਰੀਦਾ ਜੋ ਤੈ ਮਾਰਨ ਮੁੱਕੀਆਂ ਤਿਨਾ ਨਾ ਮਾਰੇ ਘੁੰਮ, ਆਪਨੜੇ ਕਰ ਜਾਈਏ ਪੈਰ ਤਿਨਾਂ ਦੇ ਚੁੰਮ। ਮਤਲਬ ਬਾਬਾ ਫਰੀਦ ਜੀ ਕਹਿੰਦੇ ਨੇ ਕਿ ਜੋ ਲੋਕ ਤੈਨੂੰ ਬੁਰਾ ਭਲਾ ਵੀ ਕਹਿੰਦੇ ਨੇ, ਬਰਾਬਰ ਨਾ ਬੋਲੀ, ਪੈਰ ਚੁੰਮ ਕੇ ਘਰਾਂ ਚਲੀ ਜਾ। ਇੰਨੀ ਵੱਡੀ ਨਿਮਾਣੇਪਨ ਦੀ ਗੱਲ ਫਰੀਦ ਸਾਹਿਬ ਕਰਦੇ ਨੇ। ਤੇ ਇਹ ਹੰਸਰਾਜ ਹੰਸ ਸਿਰਫ ਵੋਟਾਂ 'ਚ ਵਿਰੋਧ ਹੋਣ ਕਰਕੇ ਕਿਸੇ ਨੇ ਗਾਲ ਮੰਦਾ ਨਹੀਂ ਕੱਢਿਆ ਇਹਨੂੰ, ਤਾਂ ਇਹਨਾਂ ਨੇ ਪਿਛਲੇ ਦਿਨੀ ਇੱਥੋਂ ਤੱਕ ਕਹਿ ਦਿੱਤਾ ਕਿ ਕਿਸਾਨਾਂ ਨੂੰ ਛਿੱਤਰਾਂ ਨਾਲ ਬੰਦੇ ਬਣਾਉਣਾ ਪੈਣਾ, ਇਹਨਾਂ ਉਂਝ ਨਹੀਂ ਬਣਨਾ। ਤੇ ਇੱਥੋਂ ਤੱਕ ਕਹਿ ਦਿੱਤਾ ਕਿ 1 ਤਰੀਕ ਨੂੰ ਵੋਟਾਂ ਪੈ ਲੈਣ ਦਿਓ, 2 ਤਰੀਕ ਤੋਂ ਬਾਅਦ ਫਿਰ ਵੇਖਾਂਗੇ ਕਿਹੜਾ ਖੱਬੀ ਖਣ ਖੰਘਦਾ। ਆਹ ਸ਼ਬਦ ਵਰਤੇ ਸੀ। ਨਰਿੰਦਰ ਮੋਦੀ ਵੀ ਪੰਜਾਬ ਆ ਰਹੇ ਨੇ 2 ਦਿਨਾਂ ਦੇ ਲਈ। 2 ਦਿਨ ਨਰਿੰਦਰ ਮੋਦੀ ਇੱਥੇ ਡੇਰੇ ਲਾਉਣਗੇ, 23 ਮਈ ਤੇ 24 ਮਈ ਨੂੰ, ਔਰ ਜਲੰਧਰ, ਗੁਰਦਾਸਪੁਰ ਤੇ ਪਟਿਆਲਾ ਦੇ ਵਿੱਚ ਮੋਦੀ ਸਾਹਿਬ ਰੈਲੀ ਕਰਨਗੇ। ਔਰ ਉਧਰ ਕਿਸਾਨ ਜਥੇਬੰਦੀਆਂ ਵੀ ਰਣਨੀਤੀ ਬਣਾ ਰਹੀਆਂ ਨੇ, ਕਿਉਂਕਿ ਬੀਜੇਪੀ ਦੇ ਵਿਰੋਧ ਦਾ ਸੱਦਾ ਕਿਸਾਨ ਜਥੇਬੰਦੀਆਂ ਨੇ ਦਿੱਤਾ ਹੋਇਆ, ਤੇ ਕਿਸਾਨ ਜਥੇਬੰਦੀਆਂ ਰਣਨੀਤੀ ਬਣਾ ਰਹੀਆਂ ਨੇ ਕਿ ਮੋਦੀ ਸਾਹਿਬ ਅਗਰ ਆਉਣਗੇ ਤਾਂ ਉਹਨਾਂ ਦਾ ਵਿਰੋਧ ਕਿੱਦਾਂ ਕਰਨਾ, ਕਿਸ ਤਰੀਕੇ ਨਾਲ ਕੀਤਾ ਜਾ ਸਕਦਾ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਬੀਜੇਪੀ ਦੇ ਵਿਰੋਧ ਦਾ ਸੱਦਾ ਇਸ ਕਰਕੇ ਦਿੱਤਾ ਹੋਇਆ ਕਿਉਂਕਿ ਬੀਜੇਪੀ ਨੇ ਕਿਸਾਨਾਂ ਨੂੰ ਪਹਿਲਾ ਅੰਦੋਲਨ ਵੇਰੀ ਵੀ ਹਰਿਆਣੇ ਦੇ ਸਿੰਘੂ ਤੇ ਟਿਕਰੀ ਬਾਰਡਰ ਤੇ ਬਿਠਾਈ ਰੱਖਿਆ ਸੀ, ਰਾਜਧਾਨੀ ਦਿੱਲੀ ਨਹੀਂ ਸੀ ਵੜਨ ਦਿੱਤਾ। ਉਸ ਤੋਂ ਬਾਅਦ ਜਦੋਂ ਹੁਣ ਕਿਸਾਨ ਆਪਣੀਆਂ ਮੰਗਾਂ ਲੈ ਕੇ ਦਿੱਲੀ ਚੱਲੇ ਸੀ ਤਾਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਬਿਠਾ ਲਿਆ, ਹਰਿਆਣੇ 'ਚ ਹੀ ਦਾਖਲ ਨਹੀਂ ਹੋਣ ਦਿੱਤਾ। ਗੋਲੀਆਂ ਚਲਾਈਆਂ, ਕਿਸਾਨਾਂ ਦੀਆਂ ਮੌਤਾਂ ਹੋਈਆਂ, ਤਾਂ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਸੱਦਾ ਦਿੱਤਾ ਸੀ। ਤੇ ਹੁਣ ਨਰਿੰਦਰ ਮੋਦੀ ਕਰੀਬ 2.5 ਸਾਲ ਬਾਅਦ ਪੰਜਾਬ ਆਉਣ ਲੱਗੇ ਨੇ। 2.5 ਸਾਲ ਪਹਿਲਾਂ ਜਦੋਂ ਅਜੇ ਚਰਨਜੀਤ ਚੰਨੀ ਮੁੱਖ ਮੰਤਰੀ ਸੀਗੇ ਤਾਂ ਉਦੋਂ ਵੋਟਾਂ ਨੇੜੇ ਸੀਗੀਆਂ, ਤਾਂ ਮੋਦੀ ਸਾਹਿਬ ਨੇ ਪੰਜਾਬ ਆਉਣਾ ਚਾਹਿਆ ਸੀ ਫਿਰੋਜ਼ਪੁਰ ਦੇ ਵਿੱਚ, ਤਾਂ ਇੰਨਾ ਜ਼ਬਰਦਸਤ ਵਿਰੋਧ ਹੋਇਆ ਸੀ ਕਿ ਮੋਦੀ ਸਾਹਿਬ ਨੂੰ ਰੈਲੀ ਕੀਤੇ ਬਿਨਾਂ ਰੈਲੀ ਦੇ ਕੋਲੋਂ ਕੁ ਮੁੜ ਕੇ ਵਾਪਸ ਜਾਣਾ ਪੈ ਗਿਆ ਸੀ। ਉਸ ਦਿਨ ਬਾਰਿਸ਼ ਵੀ ਪਈ ਸੀ। ਬੜਾ ਜ਼ਬਰਦਸਤ ਵਿਰੋਧ ਕਿਸਾਨਾਂ ਨੇ ਕੀਤਾ ਸੀ। ਤੇ 2.5 ਸਾਲ ਬਾਅਦ ਹੁਣ ਮੋਦੀ ਸਾਹਿਬ ਫੇਰ ਪੰਜਾਬ ਆ ਰਹੇ ਨੇ 2 ਦਿਨਾਂ ਦੇ ਲਈ ਰੈਲੀਆਂ ਕਰਨ। ਹੁਣ ਪੁਖਤਾ ਪ੍ਰਬੰਧ ਕੀਤੇ ਜਾਣਗੇ, ਬੜੀ ਸਖਤ ਸਿਕਿਉਰਿਟੀ ਲਾਈ ਜਾਏਗੀ, ਪੁਲਿਸ, ਪੈਰਾਮਿਲਟਰੀ ਫੋਰਸ, ਬੜਾ ਕੁਝ ਲਾਇਆ ਜਾਏਗਾ। ਪਰ ਕਿਸਾਨ ਜਥੇਬੰਦੀਆਂ ਵਿਰੋਧ ਕਰਨ ਦਾ ਸੱਦਾ ਦਿੱਤਾ ਹੋਇਆ, ਉਹ ਆਪਣੀ ਰਣਨੀਤੀ ਬਣਾ ਰਹੇ ਨੇ। ਵੇਖਣਾ ਇਹ ਵੀ ਹੋਏਗਾ ਕਿ ਕਿਸਾਨ ਜਥੇਬੰਦੀਆਂ ਆਪਣਾ ਵਿਰੋਧ ਜਿਹੜਾ ਹੈ ਉਹ ਕਿਸ ਪੱਧਰ ਤੱਕ ਕਰ ਪਾਉਂਦੀਆਂ ਨੇ, ਕਿਉਂਕਿ ਸਖਤੀ ਇਸ ਵਾਰ ਜ਼ਿਆਦਾ ਹੋਏਗੀ, ਕਿਉਂਕਿ ਪਿਛਲੀ ਵਾਰ ਮੋਦੀ ਨੂੰ ਬਿਨਾਂ ਰੈਲੀ ਕੀਤੇ ਵਾਪਸ ਜਾਣਾ ਪਿਆ ਸੀ। ਤੇ ਉਦੋਂ ਚਰਚਾ ਇਹ ਵੀ ਚੱਲੀ ਸੀ ਕਿ ਮੋਦੀ ਸਾਹਿਬ ਰੈਲੀ ਕਰ ਸਕਦੇ ਸੀ, ਪਰ ਰੈਲੀ 'ਚ ਬੰਦੇ ਨਹੀਂ ਆਏ, ਭੀੜ ਪੰਡਾਲ ਲਗਭਗ ਖਾਲੀ ਸੀ, ਥੋੜ੍ਹੇ ਜਿਹੇ ਲੋਕ ਆਏ ਸੀ ਤੇ ਬੇਇੱਜ਼ਤੀ ਬਹੁਤ ਹੋ ਜਾਣੀ ਸੀ, ਇਸ ਕਰਕੇ ਸੁਰੱਖਿਆ ਨਾ ਹੋਣ ਦਾ ਬਹਾਨਾ ਬਣਾ ਕੇ ਵਾਪਸ ਚਲੇ ਗਏ। ਇਸ ਤਰ੍ਹਾਂ ਦੀਆਂ ਗੱਲਾਂ, ਇਸ ਤਰ੍ਹਾਂ ਦੇ ਚਰਚੇ ਵੀ ਉਸ ਵਕਤ ਚੱਲਦੇ ਰਹੇ ਨੇ। ਸੋ ਇਸ ਵਾਰ ਮੋਦੀ ਸਾਹਿਬ ਫੇਰ ਆ ਰਹੇ ਨੇ। ਹੁਣ ਵੇਖਿਆ ਜਾਊਗਾ ਕਿ ਮੋਦੀ ਸਾਹਿਬ ਪੰਜਾਬ ਦੇ ਵਿੱਚ ਕਿਸ ਤਰੀਕੇ ਦੀਆਂ ਰੈਲੀਆਂ ਕਰ ਪਾਉਂਦੇ ਨੇ, ਕਿੰਨਾ ਕੁ ਇਕੱਠ ਉਹਨਾਂ ਦੀਆਂ ਰੈਲੀਆਂ 'ਚ ਹੁੰਦਾ। ਔਰ ਬੀਜੇਪੀ ਦੇ ਆਗੂਆਂ ਦਾ ਵਿਰੋਧ ਲਗਾਤਾਰ ਜਾਰੀ ਹੈ। Hans Raj Hans ਨੇ ਜਿੰਨੀ ਭੈੜੀਆਂ ਟਿੱਪਣੀਆਂ, ਜਿੰਨੀ ਧਮਕੀ ਭਰੇ ਬਿਆਨ ਕਿਸਾਨਾਂ ਬਾਰੇ ਦਿੱਤੇ, ਉਹਦੀਆਂ ਸ਼ਿਕਾਇਤਾਂ ਹੋਈਆਂ ਨੇ। ਸ਼ਿਕਾਇਤਾਂ ਤੋਂ ਬਾਅਦ Hans Raj Hans ਨੂੰ ਨੋਟਿਸ ਨਿਕਲ ਗਿਆ। ਨੋਟਿਸ ਦਾ ਹੁਣ ਜਵਾਬ Hans Raj Hans ਨੇ ਦੇਣਾ ਤੇ ਫਿਰ ਪਤਾ ਲੱਗੂਗਾ ਕਿ Hans Raj Hans ਕਿਹੋ ਜਿਹਾ ਜਵਾਬ ਦੇ ਪਾਉਂਦੇ ਨੇ ਤੇ ਕੀ ਕਾਰਵਾਈ ਹੁੰਦੀ ਹੈ। ਤਦ ਤੱਕ ਦੇ ਲਈ ਮੈਂ ਤੁਹਾਡਾ ਆਪਣਾ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ ਭਰਾਓ।